ਵੇ ਬਹੁਤਾ ਨਾ ਖੂਹ ਤੇ ਜਾਇਆ ਕਰ, ਦਿਨ ਖੜੇ ਖੇਤ ਚੋਂ ਆਇਆ ਕਰ। ਫਿਰ ਖਹਿ ਕੇ ਲੰਘਦਾ ਵੀਰ ਤੇਰਾ ਜਦ ਕੋਈ ਨਹੀਂ ਹੁੰਦਾ ਘਰ ਵੇ, ਮੈਨੂੰ ਖਤਰਾ ਹੋ ਗਿਆ। ਸੁੰਨੀ ਨਾ ਛੱਡਿਆ ਕਰ ਵੇ, ਮੈਨੂੰ ਖਤਰਾ ਹੋ ਗਿਆ। ਨੀ ਮੇਰਾ ਇੱਕਵਾਂ ਜਾਇਆ ਵੀਰਾ ਨੀ, ਕਿਉਂ ਕਰਦੀ ਰਹੇ ਕਚੀਰਾ ਨੀ? ਫਿਰ ਕੀ ਹੋ ਗਿਆ ਜੇ ਨਾਲ ਖਹਿ ਗਿਆ, ਤੂੰ ਕਿੱਧਰ ਚੱਲੀ ਖਰ ਨੀ? ਕੀ ਮੂੰਹ ਵਿੱਚ ਪਾ ਲੂ, ਬਹੁਤਾ ਨਾ ਡਰਿਆ ਕਰ ਨੀ, ਕੀ ਮੂੰਹ ਵਿੱਚ ਪਾ ਲੂ। ਵੇ ਕਿੰਨਾ ਚਿਰ ਹੋ ਗਿਆ ਫਿਰਦੇ ਨੂੰ, ਨਾ ਸੂਤ ਕਹਾਣੀ ਆਉਂਦੀ ਵੇ। ਉਹ ਜਿਸ ਵੇਲੇ ਦੀ ਭਾਲ ਕਰੇ, ਮੈਂ ਫਿਰਦੀ ਜਾਨ ਲੁਕਾਉਂਦੀ ਵੇ। ਸੁਣ ਚੰਨਾ ਵੇ, ਮੈਂ ਕੀਹਦੀ ਕੀਹਦੀ ਮੰਨਾਂ ਵੇ। ਫਿਰ ਹੋਇਆ ਇਸ਼ਕ ਵਿੱਚ ਅੰਨ੍ਹਾ ਵੇ, ਮੈਥੋਂ ਨਹੀਂ ਹੁੰਦਾ ਜਰ ਵੇ, ਮੈਨੂੰ ਖਤਰਾ ਹੋ ਗਿਆ। ਸੁੰਨੀ ਨਾ ਛੱਡਿਆ ਕਰ ਵੇ, ਮੈਨੂੰ ਖਤਰਾ ਹੋ ਗਿਆ। ਨੀ ਤੂੰ ਲਾਜਵੰਤ ਦੇ ਬੂਟੇ ਵਾਂਗੂੰ ਹੱਥ ਲਾਇਆਂ ਕੁਮਲਾ ਜਾਂਦੀ। ਝੱਟ ਲਿਫ ਕੇ ਇਕੱਠੀ ਹੋ ਜਾਵੇਂ ਨੀ, ਪਰ ਵਲ 55 ਖਾ ਜਾਂਦੀ। ਤੇਰਾ ਜੇਠ ਨੀ ਜੇ ਆਉਂਦਾ ਹੈ ਹੱਥ ਹੇਠ ਨੀ, ਤੂੰ ਫਿਰ ਕਾਹਤੋਂ ਹੁੰਦੀ ਲੇਟ ਨੀ? ਤੂੰ ਵੰਡ ਮੁੱਠੀਆਂ ਭਰ ਭਰ ਨੀ, ਕੀ ਮੂੰਹ ਵਿੱਚ ਪਾ ਲੂ? ਬਹੁਤਾ ਨਾ ਡਰਿਆ ਕਰ ਨੀ, ਕੀ ਮੂੰਹ ਵਿੱਚ ਪਾ ਲੂ? ਵੇ ਦੁੱਧ ਦੀ ਰਾਖੀ ਬਿੱਲਾ ਬੈਠਾ, ਕਦ ਤੱਕ ਭਲੀ ਗੁਜ਼ਾਰੂ ਵੇ। ਜੇ ਪੀ ਨਾ ਸਕੂ ਤਾਂ ਡੋਲ੍ਹ ਦਿਊ, ਜਾਂ ਹੱਥ ਪੈਰ ਤਾਂ ਮਾਰੂ ਵੇ। ਕੱਲ੍ਹ ਤੜਕੇ ਵੇ, ਗੱਲ ਸੁਣ ਲੈ ਅੰਦਰ ਵੜ ਕੇ ਵੇ, ਮੈਨੂੰ ਖੜ ਗਿਆ ਬਾਹੋਂ ਫੜ ਕੇ ਵੇ, ਕੀ ਖਾ ਕੇ ਜਾਵਾਂ ਮਰ ਵੇ, ਮੈਨੂੰ ਖਤਰਾ ਹੋ ਗਿਆ। ਸੁੰਨੀ ਨਾ ਛੱਡਿਆ ਕਰ ਵੇ, ਮੈਨੂੰ ਖਤਰਾ ਹੋ ਗਿਆ। ਨੀ ਤੂੰ ਵੀ ਚਤਰ ਚਲਾਕ ਕਹਾਉਂਦੀ, ਉਹ ਵੀ ਬੜਾ ਸ਼ਿਕਾਰੀ ਏ। ਨੀ ਗਾਮੀ ਸੰਗਤਪੁਰੀਏ ਵਰਗਾ, ਨੀ ਨਾਲ ਛੜੇ ਦੇ ਯਾਰੀ ਏ। ਨੀ ਅੱਗ ਲਾ ਦਿਆ ਕਰ, ਕਦੇ ਮੁਖ ਤੋਂ ਘੁੰਡ ਛੁਕਾ ਦਿਆ ਕਰ, ਨੀ ਕਦੇ ਬੁੱਲ੍ਹਾਂ ਵਿੱਚ ਮੁਸਕਾ ਦਿਆ ਕਰ, ਏਦਾਂ ਵੀ ਜਾਂਦਾ ਸਰ ਨੀ, ਕੀ ਮੂੰਹ ਵਿੱਚ ਪਾ ਲੂ? ਬਹੁਤਾ ਨਾ ਡਰਿਆ ਕਰ ਨੀ, ਕੀ ਮੂੰਹ ਵਿੱਚ ਪਾ ਲੂ?